ਗਾਂਧੀ ਮੂਵੀ ਦੇ ਪਹਿਲੇ ਪਾਰਟ ਤੇ ਦੂਜੇ ਪਾਰਟ ਨੇ ਦੋ ਐਕਟਰਾਂ ਨੂੰ ਇੱਕ ਚੰਗੀ ਪਹਿਚਾਣ ਦਿੱਤੀ ਸੀ। ਇੱਕ ਤਾਂ ਦੇਵ ਖਰੋੜ ਸੀ ਤੇ ਦੂਜਾ ਜਗਦੀਪ ਸਿੱਧੂ ਸੀਗਾ। ਦੇਵ ਖਰੋੜ ਨੇ ਗਾਂਧੀ ਦਾ ਕਰੈਕਟਰ ਕੀਤਾ ਸੀ ਤੇ ਜਗਦੀਪ ਸਿੱਧੂ ਨੇ ਭੋਲੇ ਦਾ ਕਰੈਕਟਰ ਕੀਤਾ ਸੀਗਾ। ਮੂਵੀ ਦੇ ਪਹਿਲੇ ਤੇ ਦੂਜੇ ਪਾਰਟ ਦੇ ਵਿੱਚ ਹੀ ਇਹਨਾਂ ਦੋਨਾਂ ਕਰੈਕਟਰਾਂ ਨੂੰ ਹੀ ਸਭ ਤੋਂ ਜ਼ਿਆਦਾ ਪਸੰਦ ਕੀਤਾ ਗਿਆ ਸੀ। ਬਾਕੀ ਤੁਹਾਡਾ ਮੂਵੀ ਦੇ ਵਿੱਚੋਂ ਕਿਹੜਾ ਫੇਵਰੇਟ ਕਰੈਕਟਰ ਸੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਿਓ। ਬੀਤੇ ਦਿਨ ਹੀ Gandhi three movie ਦਾ ਟ੍ਰੇਲਰ ਆ ਜਿਹੜਾ ਕਿ ਉਹ ਰਿਲੀਜ਼ ਕੀਤਾ ਗਿਆ, ਪਰ ਉਸ ਦੇ ਵਿੱਚ ਭੋਲਾ ਨਹੀਂ ਹੈਗਾ, ਮਤਲਬ ਕਿ ਜਗਦੀਪ ਸਿੱਧੂ ਨਹੀਂ ਹੈਗਾ ਤੇ ਲੋਕਾਂ ਦੁਆਰਾ ਭਰ ਭਰ ਕੇ ਕਮੈਂਟ ਕੀਤੇ ਜਾ ਰਹੇ ਨੇ ਕਿ ਜਗਦੀਪ ਸਿੱਧੂ ਭੋਲੇ ਨੂੰ ਕਿਉਂ ਨਹੀਂ ਲਿਆ, ਉਸ ਬਿਨਾਂ ਤਾਂ ਫਿਲਮ ਅਧੂਰੀ ਹੈ, ਕਿਉਂਕਿ ਸਭ ਤੋਂ ਜ਼ਿਆਦਾ ਕਰੈਕਟਰ ਹਸਾਉਣ ਵਾਲਾ ਉਹੀ ਕਰੈਕਟਰ ਸੀਗਾ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਦੇਵ ਖਰੋੜ ਨੇ ਆਪਣੇ ਇੱਕ ਲੇਟੈਸਟ ਪੋਡਕਾਸਟ ਦੇ ਵਿੱਚ ਇਹ ਗੱਲ ਕਲੀਅਰ ਕੀਤੀ ਹੈ ਕਿ ਜਗਦੀਪ ਸਿੱਧੂ ਨੇ ਜਿੰਨੇ ਪੈਸੇ ਉਸ ਨੂੰ ਪਹਿਲਾਂ ਦਿੱਤੇ ਗਏ ਸੀ, ਉਸ ਤੋਂ ਡਬਲ ਪੈਸੇ ਮੰਗੇ ਗਏ ਨੇ, ਜਿਸ ਕਾਰਨ ਕਰਕੇ ਪ੍ਰੋਡਿਊਸਰਾਂ ਦੁਆਰਾ ਉਸ ਨੂੰ ਨਹੀਂ ਲਿਆ ਗਿਆ ਮੂਵੀ ਦੇ ਵਿੱਚ। ਪਰ ਦੇਵ ਖਰੋੜ ਨੇ ਇਹ ਵੀ ਕਿਹਾ ਕਿ ਉਸ ਨੂੰ ਪ੍ਰੋਡਿਊਸਰਾਂ ਦੁਆਰਾ ਇਹ ਕਿਹਾ ਗਿਆ ਸੀ ਕਿ ਤੁਸੀਂ ਇਸ ਮੂਵੀ ਦੇ ਵਿੱਚ ਜ਼ਰੂਰ ਕੰਮ ਕਰੋ। ਬਾਕੀ ਲੋਕ ਵੀ ਇੱਥੇ ਇਹੀ ਕਹਿੰਦੇ ਪਏ ਨੇ ਕਿ ਜਗਦੀਪ ਸਿੱਧੂ ਨੂੰ ਕੰਮ ਕਰਨਾ ਚਾਹੀਦਾ ਸੀ ਜਿੰਨੇ ਉਸ ਨੂੰ ਪੈਸੇ ਮਿਲਦੇ ਸੀ, ਕਿਉਂਕਿ ਗਾਂਧੀ ਪਹਿਲੀ ਤੇ ਦੂਜੀ ਕਰਕੇ ਹੀ ਜਗਦੀਪ ਸਿੱਧੂ ਨੂੰ ਪਸੰਦ ਕੀਤਾ ਗਿਆ ਤੇ ਲੋਕਾਂ ਨੇ ਉਸ ਨੂੰ ਪਹਿਚਾਨਣਾ ਸ਼ੁਰੂ ਕੀਤਾ ਸੀ। ਬਾਕੀ ਤੁਹਾਡੇ ਇਹਨਾਂ ਗੱਲਾਂ ਬਾਰੇ ਕੀ ਵਿਚਾਰ ਨੇ ਕਿ ਜਗਦੀਪ ਸਿੱਧੂ ਨੂੰ ਕੰਮ ਕਰਨਾ ਚਾਹੀਦਾ ਸੀ ਜਾਂ ਨਹੀਂ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਿਓ। ਬਾਕੀ ਇੱਥੇ ਤਾਂ ਇਹੀ ਕਿਹਾ ਜਾ ਰਿਹਾ ਕਿ ਜਗਦੀਪ ਸਿੱਧੂ ਨੇ ਪੈਸੇ ਜ਼ਿਆਦਾ ਮੰਗ ਲਏ ਸੀ, ਜਿਸ ਕਾਰਨ ਕਰਕੇ ਉਸਨੇ ਇਸ ਮੂਵੀ ਦੇ ਵਿੱਚ ਕੰਮ ਨਹੀਂ ਕੀਤਾ। ਬਾਕੀ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।